ਜਦੋਂ ਦਿਨ ਨੇੜੇ ਆ ਗਏ ਨਾ ਵਿਆਹ ਦੇ, ਤੇ ਭਾਈ ਮਰਦਾਨਾ ਇੱਕ ਦਿਨ ਗੁਰੂ ਨਾਨਕ ਸਾਹਿਬ ਨੂੰ ਆਖਣ ਲੱਗਾ, ਮਹਾਰਾਜ ਜੀ, ਜੇ ਤੁਹਾਡੀ ਆਗਿਆ ਹੋਵੇ ਤੇ ਮੈਂ ਘਰ ਜਾਵਾਂ ਤੇ ਬੱਚੀ ਦਾ ਵਿਆਹ ਨੇੜੇ ਆ ਗਿਆ ਤੇ ਕੋਈ ਪ੍ਰਬੰਧ ਕੀਤਾ ਜਾਏ। ਗੁਰੂ ਨਾਨਕ ਸਾਹਿਬ ਮਹਾਰਾਜ ਆਖਣ ਲੱਗੇ, ਭਾਈ ਮਰਦਾਨਾ ਜੀ, ਜਾਓ, ਜਾਣਾ ਚਾਹੀਦਾ ਐ, ਜਾ ਕੇ ਬੱਚੀ ਦਾ ਵਿਆਹ ਕੋਈ ਪ੍ਰਬੰਧ ਕਰੋ। ਤੇ ਭਾਈ ਮਰਦਾਨਾ ਜੀ ਸੋਚੀਂ ਪੈ ਗਏ ਵੀ ਓਦਣ ਮਹਾਰਾਜ ਕਹਿ ਰਹੇ ਸਨ ਵੀ ਇਹ ਸਾਡੀ ਧੀ ਹੈ, ਇਹਦਾ ਪ੍ਰਬੰਧ ਅਸੀਂ ਕਰਾਂਗੇ, ਤੇ ਅੱਜ ਮਹਾਰਾਜ ਕਹਿੰਦੇ ਵੀ ਜਾ ਕੇ ਪ੍ਰਬੰਧ ਕਰੋ। ਤੇ ਦੂਜੀ ਵਾਰੀ ਫੇਰ ਭਾਈ ਮਰਦਾਨਾ ਜੀ ਆਖਣ ਲੱਗੇ, ਮਹਾਰਾਜ, ਫੇਰ ਆਗਿਆ, ਜਾਵਾਂ ਮੈਂ? ਗੁਰੂ ਨਾਨਕ ਸਾਹਿਬ ਆਖਣ ਲੱਗੇ, ਜਾਓ, ਬਿਲਕੁਲ ਜਾਣਾ ਚਾਹੀਦਾ। ਭਾਈ ਮਰਦਾਨਾ ਸੋਚੇ ਵੀ ਹੋਰ ਨਹੀਂ ਤੇ ਮਹਾਰਾਜ ਕੋਈ ਮੈਨੂੰ ਧਨ ਹੀ ਦੇ ਦੇਣ, ਕੋਈ ਪੈਸੇ ਦੇ ਦੇਣ ਵੀ ਮੈਂ ਜਾ ਕੇ ਪ੍ਰਬੰਧ ਕਰ ਸਕਾਂ। ਸਾਰੀ ਜ਼ਿੰਦਗੀ ਗੁਰੂ ਨਾਨਕ ਨਾਲ ਰਬਾਬ ਵਜਾਈ, ਕੀਰਤਨ ਕੀਤਾ। ਜਦੋਂ ਤੀਜੀ ਵਾਰੀ ਭਾਈ ਮਰਦਾਨੇ ਨੇ ਆਖਿਆ ਨਾ, ਮਹਾਰਾਜ ਮੈਂ ਜਾਵਾਂ, ਜਾਣਦੇ ਗੁਰੂ ਨਾਨਕ ਵੀ ਸਨ ਵੀ ਅਸਲ ਵਿੱਚ ਭਾਈ ਮਰਦਾਨਾ ਕੀ ਕਹਿਣਾ ਚਾਹ ਰਿਹਾ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਪਰਖ ਰਹੇ ਸਨ ਵੀ ਭਾਈ ਮਰਦਾਨੇ ਦਾ ਸਿਦਕ ਕਿੰਨਾ ਕੁ ਹੈ। ਗੁਰੂ ਨਾਨਕ ਸਾਹਿਬ ਨੂੰ ਜਦੋਂ ਤੀਜੀ ਵਾਰੀ ਭਾਈ ਮਰਦਾਨੇ ਨੇ ਆਖਿਆ ਨਾ, ਮਹਾਰਾਜ ਮੈਂ ਜਾਵਾਂ, ਤੇ ਗੁਰੂ ਨਾਨਕ ਸਾਹਿਬ ਆਖਣ ਲੱਗੇ, ਨਹੀਂ ਮਰਦਾਨਿਆ, ਦੋ ਕੁ ਪਲ ਖਲੋ ਜਾ ਤੇ ਫੇਰ ਚਲਾ ਜਾਈਂ। ਸਤਿਗੁਰੂ ਨੇ ਖੇਡ ਵਰਤਾਈ ਤੇ ਇੱਕ ਪਿੰਡ ਸੀ, ਉਹਦਾ ਨਾਮ ਸੀ ਮੈਲ ਸਿੰਘਾਂ। ਉਸ ਪਿੰਡ ਦਾ ਚੌਧਰੀ ਸੀ ਚੌਧਰੀ ਭਗੀਰਥ। ਉਹ ਬਹੁਤ ਸਾਰਾ ਧਨ ਲੈ ਕੇ, ਦਸਵੰਧ ਕੱਢਦਾ ਸੀ ਸਾਲ ਦਾ, ਬਹੁਤ ਸਾਰਾ ਧਨ ਲੈ ਕੇ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ 'ਚ ਪਹੁੰਚ ਗਿਆ। ਤੇ ਮਹਾਰਾਜ ਨੇ ਉਹ ਸਾਰਾ ਧਨ ਜਿਹੜਾ ਸੀ ਨਾ, ਉਹ ਪੋਟਲੀ ਚੁੱਕ ਕੇ ਤੇ ਭਾਈ ਮਰਦਾਨੇ ਦੇ ਅੱਗੇ ਰੱਖ ਦਿੱਤੀ। ਆਖਣ ਲੱਗੇ, ਲੈ ਮਰਦਾਨਿਆ, ਹੁਣ ਜਾ ਕੇ ਤੇ ਆਪਣੀ ਬੇਟੀ ਦੇ ਵਿਆਹ ਦਾ ਪ੍ਰਬੰਧ ਕਰ ਲਈਂ। ਜਦੋਂ ਭਾਈ ਮਰਦਾਨਾ ਜੀ ਧਨ ਲੈ ਕੇ ਤੁਰਨ ਲੱਗੇ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਖੀਸੇ, ਆਪਣੀ ਜੇਬ ਵਿੱਚੋਂ ਕੁਝ ਧਨ ਕੱਢ ਕੇ ਦਿੱਤਾ ਤੇ ਭਾਈ ਭਗੀਰਥ ਨੂੰ ਆਖਿਆ, ਭਗੀਰਥ, ਇਸ ਮਰਦਾਨੇ ਨੂੰ ਨਾਲ ਲੈ ਜਾ ਲਾਹੌਰ ਦੀ ਧਰਤੀ ਤੇ, ਉੱਥੇ ਜਾ ਕੇ ਤੇ ਭਾਈ ਮਰਦਾਨੇ ਦੀ ਬੱਚੀ ਦੇ ਵਿਆਹ ਵਾਸਤੇ ਵਰੀ ਦਾ ਜਿਹੜਾ ਕੱਪੜਾ ਸਮਾਨ ਲੈ ਕੇ ਆਉਣਾ ਨਾ, ਉਹ ਲਾਹੌਰ ਤੋਂ ਲੈ ਕੇ ਆਇਓ। ਔਰ ਜਿਹੜਾ ਚੂੜਾ ਲੈ ਕੇ ਆਉਣਾ ਨਾ ਬੱਚੀ ਦੇ ਹੱਥਾਂ 'ਚ ਪਾਉਣ ਵਾਲਾ, ਉਹ ਬੇਸ਼ਕੀਮਤੀ ਚੂੜਾ ਹੋਣਾ ਚਾਹੀਦਾ। ਭਾਈ ਮਰਦਾਨੇ ਦੀ ਬੇਟੀ ਦਾ ਜਦੋਂ ਵਿਆਹ ਸੀ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਚਿੱਠੀਆਂ ਲਿਖੀਆਂ ਸੁਲਤਾਨਪੁਰ, ਜਿਹੜਾ ਉੱਥੋਂ ਦਾ ਹਾਕਮ ਸੀ ਨਵਾਬ ਦੌਲਤ ਖਾਂ ਲੋਧੀ, ਨਾਲ ਰਾਏ ਭੋਏ ਦੀ ਤਲਵੰਡੀ ਦੇ ਮਾਲਕ ਨਵਾਬ ਰਾਏ ਬੁਲਾਰ ਨੂੰ ਚਿੱਠੀਆਂ ਲਿਖ ਦਿੱਤੀਆਂ। ਗੁਰੂ ਨਾਨਕ ਸਾਹਿਬ ਆਖਣ ਲੱਗੇ, ਰਾਏ ਜੀ, ਜਿੱਦਣ ਮੇਰੇ ਘਰ ਦਾ ਕੋਈ ਸਮਾਗਮ ਹੋਏਗਾ, ਬੇਸ਼ੱਕ ਨਾ ਪਹੁੰਚਿਓ, ਪਰ ਭਾਈ ਮਰਦਾਨੇ ਦੀ ਧੀ ਦਾ ਵਿਆਹ ਹੈ, ਇਸ ਵਿਆਹ ਵਿੱਚ ਜ਼ਰੂਰ ਪਹੁੰਚਣਾ। ਜਦੋਂ ਭਾਈ ਮਰਦਾਨੇ ਦੀ ਧੀ ਦਾ ਵਿਆਹ ਹੋਣ ਲੱਗਾ ਨਾ, ਨਵਾਬ ਦੌਲਤ ਖਾਂ ਲੋਧੀ ਪਹੁੰਚਿਆ, ਨਵਾਬ ਰਾਏ ਬੁਲਾਰ ਆਇਆ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਏ।
ਦੁਨੀਆ ਦੇ ਲੋਕ ਵੇਖ ਕੇ ਹੈਰਾਨ ਹੋ ਗਏ, ਜਿਹੜਾ ਮਰਦਾਨਾ ਜੀ ਦੇ ਘਰ ਵਿੱਚ ਰੋਟੀ ਵੀ ਚੱਜ ਨਾਲ ਨਹੀਂ ਸੀ ਪੱਕਦੀ, ਭਾਈ ਮਰਦਾਨੇ ਦੀ ਧੀ ਦਾ ਡੋਲਾ ਇਸ ਤਰ੍ਹਾਂ ਉੱਠਿਆ ਜਿਵੇਂ ਰਾਜਿਆਂ ਮਹਾਰਾਜਿਆਂ ਦੀਆਂ ਧੀਆਂ ਦੇ ਡੋਲੇ ਜਾਂਦੇ ਹੋਣ। ਇੰਨੇ ਸਤਿਕਾਰ ਨਾਲ ਭਾਈ ਮਰਦਾਨੇ ਦੀ ਧੀ ਦਾ ਵਿਆਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਤਾ। ਅੱਜ ਸਤਿਗੁਰੂ ਇਹ ਮੁੱਖ ਵਾਕ ਵਿੱਚ ਵੀ ਬਖਸ਼ਿਸ਼ ਕਰ ਰਹੇ ਨੇ, ਸਗਲ ਸਰੰਜਾਮ ਕਰੇ ਪ੍ਰਭ ਆਪੇ। ਜਦੋਂ ਗੁਰੂ ਕਾ ਸਿੱਖ ਗੁਰੂ ਅੱਗੇ ਅਰਦਾਸ ਕਰਕੇ ਕਾਰਜ ਆਰੰਭ ਕਰਦਾ, ਘਰੋਂ ਤੁਰਦਾ ਹੈ ਨਾ, ਸਾਹਿਬ ਆਖਣ ਲੱਗੇ ਜਿਹੜੇ ਕਾਰਜ ਨਹੀਂ ਵੀ ਹੋਣੇ ਹੁੰਦੇ, ਗੁਰੂ ਨਾਨਕ ਤਰਸ ਕਰਕੇ ਉਹ ਵੀ ਕਾਰਜ ਸੰਪੂਰਨ ਕਰ ਦਿੰਦਾ ਹੈ। ਗੁਰੂ ਕਿਰਪਾ ਕਰੇ। ਸੇਵਕ ਪਰਿਵਾਰ ਨੇ ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਸਤਿਗੁਰੂ ਜੀ ਦੇ ਚਰਨਾਂ ਦਾ ਆਸਰਾ ਲਿਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆਪਣੀ ਕਲਾ, ਆਪਣੀ ਬਖਸ਼ਿਸ਼ ਵਰਤਾਉਣ, ਸੇਵਕ ਪਰਿਵਾਰ ਦੇ ਸਾਰੇ ਕਾਰਜ ਰਾਸ ਕਰਨ, ਸੰਪੂਰਨਤਾ ਦੀ ਦਾਤ ਬਖਸ਼ਿਸ਼ ਕਰਨ।